ਲੁੱਟ ਖੋਹ ਹੋਈ ਸੀ, ਕੀ ਕਾਰਵਾਈ ਕੀਤੀ ਗਈ ਹੈ?
ਮਿਤੀ 13/10/2025 ਨੂੰ ਇੱਕ ਐਕਟਿਵਾ ਸਵਾਰ ਤੋਂ ਜਿਹੜਾ 2.25 ਲੱਖ ਰੁਪਏ ਦੀ ਖੋਹ ਹੋਈ ਸੀਗੀ, ਜਿਸ ਦੇ ਆਧਾਰ ਤੇ ਜਿਹੜਾ ਮੁਕੱਦਮਾ ਨੰਬਰ 181 ਮਿਤੀ 13/10/2025 ਅੰਡਰ ਸੈਕਸ਼ਨ 304 ਸਬ ਸੈਕਸ਼ਨ 2 ਤੇ 3 5 ਦੇ ਤਹਿਤ ਥਾਣਾ ਕੈਂਟ ਵਿਖੇ ਦਰਜ ਰਜਿਸਟਰ ਹੋਇਆ ਸੀਗਾ, ਜੋ ਮੁਕੱਦਮਾ ਨੂੰ ਟਰੇਸ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੀਆਂ ਟੀਮਾਂ ਗਠਿਤ ਕੀਤੀਆਂ, ਜਿਨ੍ਹਾਂ 'ਚ ਐਸਪੀਡੀ ਸਰਦਾਰ ਜਸਮੀਤ ਸਿੰਘ ਦੀ ਰਹਿਨਮਾਈ ਹੇਠ ਤੇ ਸੀ ਇੰਚਾਰਜ ਕੁਲਦੀਪ ਸਿੰਘ ਦੀ ਟੀਮ ਗਠਿਤ ਕੀਤੀ ਗਈ ਵਨ ਦੀ, ਤੇ ਉਹਨਾਂ ਨੇ ਜਿਹੜਾ ਹਿਊਮਨ ਰਿਸੋਰਸ ਤੇ ਟੈਕਨੀਕਲ ਵਿੰਗ ਦੀ ਮਦਦ ਨਾਲ ਜਿਹੜੀਆਂ ਇਹ ਮੁਕੱਦਮਾ ਨੂੰ ਟਰੇਸ ਕੀਤਾ। ਟਰੇਸ ਕਰਨ ਤੋਂ ਬਾਅਦ ਜਿਹੜੇ ਦੋ ਮੁਲਜ਼ਮ ਇਹਨਾਂ ਵਿੱਚ ਲਖਵੀਰ ਸਿੰਘ ਅਤੇ ਗੁਰਦੀਪ ਸਿੰਘ, ਜੋ ਬੀੜ ਤਲਾਬ ਬਸਤੀ ਰਹਿਣ ਵਾਲਿਆਂ ਨੂੰ ਕਾਬੂ ਕਰ ਲਿਆ ਗਿਆ। ਤੇ ਇਹਨੂੰ ਕਾਬੂ ਕਰਨ ਤੋਂ ਬਾਅਦ ਇਹਨਾਂ ਵੱਲੋਂ ਜਿਹੜੇ ਖੋਹ ਕੀਤੇ ਗਏ ਕੈਸ਼ 1,47,000 ਰੁਪਇਆ ਬਰਾਮਦ ਕੀਤਾ ਜਾ ਚੁੱਕਾ ਹੈ ਹੁਣ ਤੱਕ ਇਹਨਾਂ ਤੋਂ, ਤੇ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ, ਉਹ ਵੀ ਬਰਾਮਦ ਹੋ ਚੁੱਕਾ ਹੈ ਤੇ ਨਾਲ ਮੋਬਾਈਲ ਵੀ ਜਿਹੜਾ ਜਿਹੜਾ ਖੋਹ ਕੀਤਾ ਸੀ, ਉਹ ਬਰਾਮਦ ਹੋ ਚੁੱਕਾ ਹੈ। ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਜਿਹੜਾ ਰਹਿੰਦੀ ਹੈ ਵਾਰਦਾਤ 'ਚ ਜਿਹੜਾ ਖੋਹ ਕੀਤੀ ਗਿਆ, ਉਹ ਰਕਮ ਵੀ ਬਰਾਮਦ ਕਰਵਾਈ ਜਾਵੇਗੀ। ਇਹਨਾਂ ਦੇ ਖਿਲਾਫ, ਗੁਰਦੀਪ ਸਿੰਘ ਦੇ ਖਿਲਾਫ ਪਹਿਲਾਂ ਵੀ ਜਿਹੜੇ ਮੁਕੱਦਮੇ, ਦੋ ਮੁਕੱਦਮੇ ਦਰਜ ਹਨ ਤੇ ਲਖਵੀਰ ਸਿੰਘ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ।
ਇਹ ਲੁੱਟ ਖੋਹ ਦੇ ਵਿੱਚ ਦੋਨੋਂ ਸੀ, ਕੋਈ ਹੋਰ ਵੀ ਨਾਲ ਸੀ ਇਹਨਾਂ?
ਲੁੱਟ ਖੋਹ ਦੇ ਵਿੱਚ ਦੋਨੇ ਵਿਅਕਤੀ ਸ਼ਾਮਲ ਸੀਗੇ ਤੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਹਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਵਾਰਦਾਤਾਂ ਬਾਰੇ ਵੀ ਪਤਾ ਕੀਤਾ ਜਾਵੇਗਾ। ਠੀਕ ਹੈ ਹੁਣ।